ਇੱਕ ਦਿਨ ਫੇਰ ਸਤਿਗੁਰੂ ਨਾਨਕ ਜੀ ਲੇਟੇ ਹੋਏ ਨੇ, ਧੁੱਪ ਆ ਗਈ ਚਿਹਰੇ ਨੂੰ। ਤੇ ਸੂਰਜ ਦੀਆਂ ਕਿਰਨਾਂ ਚਿਹਰੇ ਤੇ ਪੈ ਰਹੀਆਂ। ਤਾਂ ਇੱਕ ਨਾਗਰਾਜ, ਫਨੀਅਰ ਕਾਲਾ ਸੱਪ ਨੇੜੇ ਹੀ ਬਰਮੀ ਵਿੱਚੋਂ, ਖੁੱਡ ਵਿੱਚੋਂ ਨਿਕਲਿਆ। ਉਹਨੇ ਤੱਕਿਆ ਕਿ ਇਸ ਨੂਰੀ ਬਾਲਕ ਦੇ ਚਿਹਰੇ ਦੇ ਉੱਤੇ ਸੂਰਜ ਆਪਣਾ ਕਹਿਰ ਵਰਤਾ ਰਿਹਾ ਹੈ, ਇਹਦੀਆਂ ਕਿਰਨਾਂ, ਇਹਦੀ ਧੁੱਪ ਪੈ ਰਹੀ ਹੈ। ਮਤਾ ਸਰਸਰਾਹਟ ਨਾਲ ਇਹ